ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਮੈਂ ਇੱਕ ਡਿਸਕਲੇਮਰ ਦਿੰਨਾ ਹੁੰਦਾ ਹਮੇਸ਼ਾ ਜਦੋਂ ਵੀ ਮੈਂ ਸੈਸ਼ਨਸ ਕਰਦਾ ਹੁੰਦਾ ਨਾ ਤੁਹਾਡੇ ਵਾਸਤੇ, ਕਿ ਬਾਈ ਮੈਂ ਜੋ ਵੀ ਕਹਾਂਗਾ ਸੱਚ ਕਹਾਂਗਾ ਤੇ ਆਪਣੇ ਤਜਰਬੇ ਤੋਂ ਕਹਾਂਗਾ ਤੇ ਉਸ ਤੋਂ ਇਲਾਵਾ ਕੁਝ ਨਹੀਂ ਕਹਾਂਗਾ, ਠੀਕ ਹੈ ਜੀ। ਸੋ ਬਾਈ ਆਪਾਂ ਕੀ ਗੱਲ ਕਰ ਰਹੇ ਹਾਂ ਇੱਥੇ? Pre and mains P P S C the paper ਆ ਚੁੱਕਿਆ ਹੈ ਜੀ ਪੰਜਾਬ PCS, ਉਹਦੇ ਵਿੱਚ ਤਿੰਨ ਸੌ ਬਾਈ ਪੋਸਟਾਂ ਨੇ ਐਂਡ ਆਪਾਂ ਬਹੁਤ ਜ਼ਿਆਦਾ ਐਕਸਾਈਟਿਡ ਹੈ ਇਹਦੇ ਵਾਸਤੇ। ਬਿਲਕੁਲ ਸਹੀ ਗੱਲ ਹੈ ਜੀ, ਹੋਣਾ ਵੀ ਚਾਹੀਦਾ। ਪਤਾ ਨਹੀਂ, ਮੈਨੂੰ ਲੱਗਦਾ ਕਿ ਦਸ ਬਾਰਾਂ ਸਾਲ ਵਿੱਚ ਪਹਿਲੀ ਵਾਰ ਇੰਨੀਆਂ ਪੋਸਟਾਂ ਆਈਆਂ ਐਂਡ ਆਪਾਂ ਬਹੁਤ ਪਾਰਟਿਕੂਲਰ ਹੈ, ਆਪਾਂ ਬਹੁਤ ਮਿਹਨਤ ਵੀ ਕਰ ਰਹੇ ਹਾਂ ਕਿ ਯਾਰ ਐਂਡ ਤੱਕ ਪਹੁੰਚੀਏ, ਯਾਨੀ ਕਿ ਡੀਐਸਪੀ, ਐਸਡੀਐਮ, ਤਹਿਸੀਲਦਾਰ ਬਣੀਏ। ਪਰ ਬਈ ਗੱਲ ਇਦਾਂ ਹੈ, ਕਾਫੀ ਬੱਚਿਆਂ ਦੇ ਇਹ ਸਵਾਲ ਆਏ ਕਿ ਸਰ ਕੀ ਸਿਰਫ ਪ੍ਰੀਲਿਮਸ ਦੀ ਤਿਆਰੀ ਕਰਕੇ ਆਪਾਂ ਕੱਢ ਸਕਦੇ ਹਾਂ ਪੇਪਰ? ਦੂਸਰਾ ਸਵਾਲ ਇਹ ਸੀਗਾ ਕਿ ਸਰ ਨੋਟੀਫਿਕੇਸ਼ਨ ਦੇ ਵਿੱਚ ਲਿਖ ਦਿੱਤਾ ਹੈ ਕਿ April ਵਿੱਚ ਟੈਂਟੇਟਿਵਲੀ, ਯਾਨੀ ਕਿ ਅਨੁਮਾਨ ਹੈ, ਉਹਦੇ ਵਿੱਚ ਪੇਪਰ ਕਰਾਇਆ ਜਾ ਸਕਦਾ ਹੈ ਪ੍ਰੀਲਿਮਸ ਦਾ ਪੇਪਰ, ਠੀਕ ਹੈ। ਹੁਣ ਸਰ ਇਹ ਦੱਸੋ ਕਿ ਇੰਨੇ ਮਹੀਨੇ ਘੱਟ ਰਹਿ ਗਏ ਸਾਨੂੰ ਪ੍ਰੀਲਿਮਸ ਵਾਸਤੇ, ਤੇ ਕੀ ਆਪਾਂ ਹੁਣ ਮੇਨਸ ਦੀ ਤਿਆਰੀ ਨਾਲ ਕਰੀਏ? ਕੀ ਆਪਾਂ ਆਨਸਰ ਰਾਈਟਿੰਗ ਵੀ ਨਾਲ ਕਰੀ ਜਾਈਏ? ਇਸ ਅੱਜ ਤੁਹਾਡੇ ਸਾਰੇ ਡਾਊਟ ਕਲੀਅਰ ਹੋਣਗੇ ਜੀ, ਇਹ ਮੇਰਾ ਵਾਅਦਾ। ਇੱਕ ਪ੍ਰੋਪਰ ਬੈਲੈਂਸਡ ਸਟ੍ਰੈਟਜੀ ਦੱਸੂਗਾ ਪਿਆਰਿਓ। ਜਦੋਂ ਮੈਂ ਆਪ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਨਸ ਲਿਖਿਆ ਪੀਪੀਐਸਸੀ ਦਾ, ਜਦੋਂ ਮੈਂ ਆਪ ਦੋ ਹਜ਼ਾਰ ਵੀਹ ਦੇ ਵਿੱਚ ਇੰਟਰਵਿਊ ਤੱਕ ਗਿਆ, ਥੋੜਾ ਬਹੁਤਾ ਰੈਂਕ ਵੀ ਆਇਆ, ਤੇ ਤੁਸੀਂ ਮੇਰੇ ਇੰਟਰਵਿਊਜ਼ ਦੇਖਦੇ ਹੋ ਕਿ ਜਿਹੜੇ ਸਾਡੇ ਨਾਲ ਦੇ ਟੌਪਰ ਸੀ, ਜਿਹੜੇ ਮੇਰੇ ਨਾਲ ਤਿਆਰੀ ਕਰਦੇ ਟੌਪਰਸ ਬਣੇ, ਉਹਦੇ ਵਿੱਚੋਂ ਉਹਨਾਂ ਤੋਂ ਕੀ ਸਿੱਖਣ ਨੂੰ ਮਿਲਦਾ ਹੈ, ਸਾਰੀਆਂ ਗੱਲਾਂ ਕਰਾਂਗੇ ਜੀ। ਕਿ ਸਿਰਫ ਪ੍ਰੀ ਜ਼ਰੂਰੀ ਹੈ? ਨਹੀਂ। ਮੇਨਸ ਨੂੰ ਕਿੱਦਾਂ ਅਪਰੋਚ ਕਰੀਏ? ਕਿ ਹੁਣ ਤੋਂ ਹੀ ਮੇਨਸ ਦੀ ਤਿਆਰੀ ਸ਼ੁਰੂ ਕਰ ਦਈਏ? ਕਿ ਅੱਜ ਤੋਂ ਹੀ ਮੈਂ ਆਨਸਰ ਰਾਈਟਿੰਗ ਸ਼ੁਰੂ ਕਰਦਾ? ਸਾਰੀਆਂ ਗੱਲਾਂ ਦਾ ਜਵਾਬ ਮਿਲੇਗਾ ਪਿਆਰਿਓ। ਪਰ ਉਸ ਤੋਂ ਪਹਿਲਾਂ ਬਈ ਵੀਡੀਓ ਨੂੰ ਇੱਕ ਵਾਰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ ਜੀ। ਲਓ ਜੀ, ਸ਼ੁਰੂ ਕਰੀਏ ਆਪਾਂ ਅੱਜ ਦਾ session, how to balance prelims and mains. ਲਓ ਜੀ, ਸਭ ਤੋਂ ਪਹਿਲਾਂ ਲਓ ਜੀ ਦੇਖੋ ਜੀ ਪਿਆਰਿਓ, ਸਭ ਤੋਂ ਪਹਿਲਾਂ ਤੁਹਾਨੂੰ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ ਕਿ ਬਈ ਆਪਣਾ ਜਿਹੜਾ ਪੰਜਾਬ PCS ਦਾ ਪੇਪਰ ਹੈ ਉਹਦੀ ਡਿਮਾਂਡ ਕੀ ਹੈ ਜਾਂ ਫਿਰ ਉਹਦੇ ਪੜਾਵ ਕਿੰਨੇ ਹੁੰਦੇ ਨੇ। ਪਹਿਲਾਂ ਪਤਾ ਤੇ ਹੋਵੇ ਨਾ ਕਿ ਪ੍ਰੀਲਿਮਸ ਐਂਡ ਮੇਨਸ ਹੈ ਕੀ, ਇਹ ਦੋ ਚੀਜ਼ਾਂ ਹੈ ਕੀ, ਕੀ ਹੁੰਦਾ ਪ੍ਰੀਲਿਮਸ। ਲਓ ਜੀ ਦੇਖੋ, ਪ੍ਰੀਲਿਮਸ ਬਈ ਕੀ ਚੀਜ਼ ਹੈ ਜੀ। ਪ੍ਰੀਲਿਮਸ ਜਿਹੜਾ ਹੈ ਪਹਿਲਾ ਪੜਾਵ ਹੈ ਜੀ, ਤਿੰਨ ਪੌੜੀਆਂ ਹੁੰਦੀਆਂ, ਪਹਿਲਾ ਪੜਾਵ ਤੁਹਾਡਾ ਹੈ ਪ੍ਰੀਲਿਮਸ, ਜਿਹਦੇ ਵਿੱਚ ਕੀ ਹੈ ਜੀ, ਟੋਟਲ ਚਾਰ ਸੌ ਮਾਰਕਸ ਦਾ ਪੇਪਰ ਹੈ। ਤੇ ਜਿਹੜੇ ਇਹ ਵਾਲਾ ਪੇਪਰ ਹੈ ਜੀ, ਇਹ ਹੋ ਗਿਆ ਹੈ ਕੁਆਲੀਫਾਈਂਗ, ਠੀਕ ਹੈ ਜੀ। ਹੁਣ ਤੁਸੀਂ ਦੋ ਸੌ ਵਿੱਚੋਂ ਕਿੰਨੇ ਚਾਲੀ ਪਰਸੈਂਟ ਮਾਰਕਸ ਲੈ ਕੇ ਆਣੇ ਆ। ਉਸ ਤੋਂ ਬਾਅਦ ਇੱਥੇ ਦੋ ਸੌ ਵਿੱਚੋਂ ਤੁਹਾਡੀ ਕੀ ਬਣੇਗੀ ਜੀ, ਕੱਟ ਆਫ। ਇਹ ਦੋ ਸੌ ਵਿੱਚੋਂ ਤੁਹਾਡੀ ਕੱਟ ਆਫ ਬਣੇਗੀ।
ਜਦੋਂ ਇਹ ਦੋ ਸੌ ਵਿੱਚੋਂ ਤੁਹਾਡੀ ਕੱਟ ਆਫ ਬਣ ਗਈ, ਤੁਸੀਂ ਕਿੱਥੇ ਜਾਓਗੇ? ਤੁਸੀਂ ਕਿਹੜਾ ਪੇਪਰ ਦੋਗੇ? ਤੁਸੀਂ ਮੇਨਸ ਦਾ ਪੇਪਰ ਦੋਗੇ। ਤੁਸੀਂ ਮੇਨਸ ਤੱਕ ਪਹੁੰਚ ਗਏ। ਹੁਣ ਤੁਹਾਡਾ ਸਵਾਲ ਇਹ ਹੋਣਾ ਚਾਹੀਦਾ ਹੈ ਕਿ ਸਰ, ਜਦੋਂ ਆਪਾਂ ਮੇਨਸ ਦੇ ਪੇਪਰ 'ਚ ਪਹੁੰਚ ਗਏ, ਜਦੋਂ ਐਂਡ ਵਿੱਚ ਸਾਡਾ ਰੈਂਕ ਬਣਨਾ ਹੈ, ਕਿ ਉੱਥੇ ਪ੍ਰੀਲਿਮਸ ਦੇ ਮਾਰਕਸ ਕਾਊਂਟ ਹੋਣਗੇ? ਜਦੋਂ ਰੈਂਕ ਲਿਸਟ ਆਏਗੀ, ਉਹ ਮਾਰਕਸ ਦੇ ਅਕੋਰਡਿੰਗ ਰੈਂਕ ਆਂਦੇ, ਉੱਥੇ ਕਿਆ ਇਹਦੇ ਮਾਰਕਸ ਜੁੜਨਗੇ? ਲਓ ਜੀ, P P S C ਦੀ ਨੋਟੀਫਿਕੇਸ਼ਨ ਨੇ ਹੀ ਤੁਹਾਨੂੰ ਜਵਾਬ ਦਿੱਤਾ। ਦੇਖੋ ਜੀ ਕੀ ਲਿਖਿਆ ਹੈ, P P S C ਦੀ ਨੋਟੀਫਿਕੇਸ਼ਨ ਨੇ ਹੀ ਤੁਹਾਨੂੰ ਜਵਾਬ ਦਿੱਤਾ। ਦੇਖੋ ਜੀ ਕੀ ਲਿਖਿਆ ਇੱਥੇ ਲਿਖਿਆ ਹੈ, "Preliminary is only a screening test", ਯਾਨੀ ਕਿ ਇਹ ਸਿਰਫ ਇੱਕ ਸਕਰੀਨਿੰਗ ਟੈਸਟ ਹੈ, ਇਹਦਾ ਮੈਰਿਟ ਨਹੀਂ ਲੱਗਣਾ। Prelims is only a screening test, ਕਿ ਜਿਹੜੇ ਬੰਦੇ ਮੇਨਸ ਐਗਜ਼ਾਮ ਦੇ ਸਕਦੇ ਨੇ, ਸਿਰਫ ਉਹਨਾਂ ਨੂੰ ਸਕਰੀਨ ਕਰਨ ਵਾਸਤੇ ਪ੍ਰੀਲਿਮ ਕਰਾਇਆ ਜਾ ਰਿਹਾ, ਕੋਈ ਹੋਰ ਮਤਲਬ ਨਹੀਂ ਹੈ। That means ਇਹਦੇ ਮਾਰਕਸ ਆਪਣੀ ਫਾਈਨਲ ਰੈਂਕ ਦੇ ਵਿੱਚ ਨਹੀਂ ਜੁੜਦੇ ਪਿਆਰਿਓ, ਨਹੀਂ ਜੁੜਦੇ ਇਹਦੇ ਮਾਰਕਸ ਫਾਈਨਲ ਰੈਂਕ ਦੇ ਵਿੱਚ। ਠੀਕ ਹੈ, ਹੁਣ ਦੇਖੀਏ ਅੱਗੇ। ਜਦੋਂ ਤੁਸੀਂ ਪ੍ਰੀਲਿਮਸ ਕਲੀਅਰ ਕਰ ਲਓਗੇ, ਤੁਸੀਂ ਆ ਜਾਓਗੇ ਇਸ ਸਟੇਜ ਦੇ ਵਿੱਚ। ਇਹ ਡੇਢ ਸੌ ਮਾਰਕਸ, ਇੰਟਰਵਿਊ, ਤੀਸਰਾ ਪੜਾਵ। ਉਸ ਤੋਂ ਪਹਿਲਾਂ ਦੇਖ ਲਓ, ਸਾਢੇ ਤੇਰਾਂ ਸੌ ਨੰਬਰ G S ਇੱਕ, ਦੋ, ਤਿੰਨ, ਚਾਰ ਦਾ ਪੇਪਰ ਕੁੱਲ ਮਿਲਾ ਕੇ ਕਿੰਨੇ ਬਣਨਗੇ ਤੁਹਾਡੇ? ਸਾਢੇ ਤੇਰਾਂ ਸੌ ਨੰਬਰ ਬਣਨਗੇ ਪਿਆਰਿਓ। ਤੇ ਇਹ ਪਲੱਸ ਇੰਟਰਵਿਊ ਜਿਹੜਾ ਵੀ ਤੁਹਾਡੇ ਮਾਰਕਸ ਆਣਗੇ, ਕਿੰਨਾ ਜੀ? ਪੰਦਰਾਂ ਸੌ ਤੋਂ ਬਟਾ ਕਰਕੇ ਤੁਹਾਡੇ ਕਿੰਨੇ ਮਾਰਕਸ ਆਏ ਹੈ, ਇਹਦਾ ਤੁਹਾਡਾ ਬਣੇਗਾ ਮੈਰਿਟ, ਇਹਦਾ ਤੁਹਾਡਾ ਬਣੇਗਾ ਰੈਂਕ। ਇਹ ਡਿਟਰਮਿਨ ਕਰੇਗਾ ਤੁਹਾਨੂੰ ਕਿਹੜੀ ਕੁਰਸੀ ਮਿਲਣੀ ਹੈ। ਤੁਸੀਂ ਡੀਐਸਪੀ ਬਣਨਾ ਹੈ ਕਿ ਐਸਡੀਐਮ ਬਣਨਾ ਹੈ, ਤੁਸੀਂ ਈਟੀਓ ਬਣਨਾ ਹੈ ਕਿ ਬੀਡੀਓ ਬਣਨਾ ਹੈ, ਤੁਸੀਂ ਡੀਐਫਐਸਓ ਬਣਨਾ ਹੈ ਜਾਂ ਫਿਰ ਈਜੀਟੀਓ ਬਣਨਾ ਹੈ। Everything will be decided by this. ਹੁਣ ਤੁਹਾਡੇ ਦਿਮਾਗ 'ਚ ਦੋ ਸਵਾਲ ਆਣੇ ਚਾਹੀਦੇ ਨੇ, ਜਿਹੜੇ ਮੇਰੇ ਟਾਈਮ ਆਉਂਦੇ ਸੀ ਜਦੋਂ ਮੈਂ ਇੱਕ ਐਸਪੀਰੈਂਟ ਹੁੰਦਾ ਸੀ, ਕਿ ਬਈ ਕਿਆ ਮੈਂ ਫਿਰ ਪ੍ਰੀਲਿਮਸ ਤੇ ਫੋਕਸ ਘੱਟ ਕਰਾਂ ਥੋੜਾ ਜਿਹਾ, ਕਿਉਂਕਿ ਅਲਟੀਮੇਟ ਸਿਲੈਕਸ਼ਨ ਤੇ ਮੇਨਸ ਨੇ ਕਰਾਣੀ ਹੈ? ਸੋ ਬਈ ਇਸੀ ਚੀਜ਼ ਦਾ ਸਵਾਲ ਜਿਹੜਾ ਹੈ, ਉਹ ਪਹਿਲਾਂ ਤੁਹਾਨੂੰ ਇਹ ਸਮਝਣਾ ਪਏਗਾ ਜਾਣਨ ਲਈ ਕਿ ਟਾਈਮ ਕਿੰਨਾ ਹੈ। ਜੇ ਤੇ ਆਪਣੇ ਕੋਲ ਹੋਵੇ ਛੇ ਮਹੀਨੇ, ਫਿਰ ਤੇ ਮੈਂ ਕਹਾਂ ਵੀ ਕੋਈ ਚੱਕਰ ਹੀ ਨਹੀਂ ਹੈ, ਪਹਿਲੇ ਤਿੰਨ ਮਹੀਨੇ ਨਾ ਤੂੰ ਮੇਨਸ ਦੀ ਪ੍ਰੈਕਟਿਸ ਕਰ ਲੈ। ਪਰ ਇਹ ਤਾਂ ਦੇਖੋ, ਉਹਨਾਂ ਨੇ ਕਹਿ ਦਿੱਤਾ ਕਿ ਅਪ੍ਰੈਲ ਦੇ ਅਰਾਊਂਡ ਪੇਪਰ ਹੋ ਜਾਏਗਾ। ਚਲੋ ਅੱਗੇ ਵੀ ਹੋ ਸਕਦਾ ਹੈ ਪੇਪਰ, ਪਰ ਹਾਲੇ ਤੱਕ ਤਾਂ ਲਿਖਿਆ ਨਾ ਟੈਂਟੇਟਿਵਲੀ ਅਪ੍ਰੈਲ। ਤੇ ਅੱਜ ਜੇ ਆਪਾਂ ਕਿਹੜੀ ਤਰੀਕ ਬਈ ਜੀ? ਪੰਦਰਾਂ ਤਰੀਕ ਤੋਂ ਰਿਕਾਰਡ ਕਰ ਰਹੇ ਹਾਂ, ਅਪਰੋਕਸੀਮੇਟਲੀ ਤਿੰਨ ਮਹੀਨੇ ਰਹਿ ਗਏ ਨੇ। ਉਸ ਤੋਂ ਬਾਅਦ ਦੇਖੋ ਹੋਰ ਡਿਲੇਮਾ ਕੀ ਹੈ, ਪ੍ਰੀਲਿਮਸ ਤੇ ਮੇਨਸ ਦੇ ਵਿੱਚ ਕਿੰਨਾ ਟਾਈਮ ਹੋਏਗਾ? ਦੋ ਹਜ਼ਾਰ ਇੱਕੀ ਦੇ ਵਿੱਚ ਬਹੁਤ ਘੱਟ ਟਾਈਮ ਸੀ, ਬਟ ਨਾਰਮਲੀ ਜੇ ਆਪਾਂ ਯੂਪੀਐਸਸੀ ਪੈਟਰਨ ਦੇਖੀਏ ਬਈ ਦੋ ਤੋਂ ਤਿੰਨ ਮਹੀਨੇ ਹੁੰਦੇ ਹੀ ਹੁੰਦੇ ਆ। ਨਾਰਮਲੀ ਪ੍ਰੀਲਿਮਸ ਦਾ ਜਦੋਂ ਰਿਜ਼ਲਟ ਆਂਦਾ ਹੈ ਜਾਂ ਪ੍ਰੀਲਿਮਸ ਹੋ ਜਾਂਦਾ ਹੈ ਜਿਹਨੂੰ ਆਪਾਂ ਕਹੀਏ, ਉਸ ਤੇ ਤੇ ਮੇਨਸ ਦੇ ਪਹਿਲੇ ਪੇਪਰ ਦੇ ਵਿੱਚ ਦੋ ਤੋਂ ਤਿੰਨ ਮਹੀਨੇ ਦਾ ਗੈਪ ਆਈਡਲੀ ਯੂਪੀਐਸਸੀ ਦਿੰਦੀ ਹੈ ਤੇ ਪੀਪੀਐਸਸੀ ਨੂੰ ਵੀ ਦੇਣਾ ਚਾਹੀਦਾ।
ਠੀਕ ਹੈ ਜੀ। ਹੁਣ ਗੱਲ ਇਹ ਹੈ ਕਿ ਕਿਆ ਤੁਸੀਂ ਇਹ ਦੋ ਤਿੰਨ ਮਹੀਨਿਆਂ ਦੇ ਵਿੱਚ, ਇਹ ਜਿਹੜੇ ਦੋ ਤਿੰਨ ਮਹੀਨੇ ਨੇ, ਕਿਆ ਤੁਸੀਂ ਇਹਨਾਂ ਦੇ ਵਿੱਚ ਮੇਨਸ ਦੀ ਤਿਆਰੀ ਕਰ ਸਕਦੇ ਹੋ? ਕਿਆ ਤੁਸੀਂ ਆਨਸਰ ਰਾਈਟਿੰਗ ਕਰ ਸਕਦੇ ਹੋ? ਠੀਕ ਹੈ, ਇਹ ਸਵਾਲ ਤੁਹਾਨੂੰ ਬਹੁਤ ਜ਼ਿਆਦਾ ਸਤਾ ਰਿਹਾ ਹੋਵੇਗਾ ਕਿ ਮੈਂ ਕਰ ਸਕਦਾ ਕਿ ਮੈਂ ਨਹੀਂ ਕਰ ਸਕਦਾ। ਸੋ ਆਓ ਪਿਆਰਿਓ, ਇਹਦਾ ਜਵਾਬ ਲੱਭੀਏ। ਕਰਨਾ ਕੀ ਹੈ ਸਰ, ਕਰੀਏ ਕੀ? ਸੋ ਬਈ ਤੁਹਾਡੇ ਲਈ ਆਪਾਂ ਸਟ੍ਰੈਟਜੀ ਲੈ ਕੇ ਆਏ ਹਾਂ, ਪ੍ਰੋਪਰ ਵਧੀਆ ਵਾਲੀ ਸਟ੍ਰੈਟਜੀ ਕਿ ਜਿਹੜੀ ਟੌਪਰ ਸਟ੍ਰੈਟਜੀ ਹੈ। ਮੈਂ ਆਪ ਆਪਣੇ ਐਕਸਪੀਰੀਅੰਸ ਪਲੱਸ ਟੌਪਰ ਦੀ ਰਿਕਮੈਂਡੇਸ਼ਨਸ ਤੋਂ ਹੀ ਇਹ ਸਟ੍ਰੈਟਜੀ ਬਣਾਈ ਹੈ। ਸੋ ਇਹਨੂੰ ਫੋਲੋ ਕਰਕੇ ਦੇਖ ਲਿਓ, ਮੈਨੂੰ ਲੱਗਦਾ ਹੈ ਕਿ ਬਈ ਬਾਕੀਆਂ ਨਾਲੋਂ ਤੁਹਾਨੂੰ ਡੈਫੀਨਿਟਲੀ ਐਜ ਮਿਲੇਗਾ। ਲਓ ਜੀ, ਕੀ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਦੇਖੋ, ਮੇਰੀ ਮੰਨੋਗੇ, ਜੇ ਮੇਰੀ ਸਲਾਹ ਮੰਨੋਗੇ ਨਾ ਪਿਆਰਿਓ, ਤੁਹਾਡੀ first priority shall be prelims. ਤੁਸੀਂ ਪਲੀਜ਼ ਇਹ ਪਹਿਕਾਵੇ ਚ ਨਾ ਆਓ ਹੱਲੇ ਕਿ ਨਹੀਂ ਜੀ, ਪ੍ਰੋਪਰ ਮੇਨਸ ਨੂੰ ਟਾਈਮ ਦੇ ਦਈਏ, ਮੇਨਸ ਨੂੰ ਟਾਈਮ ਦੇ ਦਈਏ। ਮੇਰੀ ਗੱਲ ਮੰਨੋਗੇ ਤੇ ਬਈ first priority shall be prelims. Why? ਸਭ ਤੋਂ ਪਹਿਲੀ ਚੀਜ਼ ਕੀ ਹੈ ਜੀ? ਸਭ ਤੋਂ ਪਹਿਲੀ ਚੀਜ਼ unpredictability. Unpredictability, the unpredictability of the prelims exam is very high. ਕੀ ਤੁਹਾਨੂੰ ਪਤਾ ਹੈ ਕਿ ਸੌਖਾ ਐਗਜ਼ਾਮ ਆਣਾ? ਕੀ ਤੁਹਾਨੂੰ ਪਤਾ ਹੈ ਕਿ ਬਈ ਹਿਸਟਰੀ ਤੋਂ ਕਿੰਨੇ ਕੁਐਸਚਨ ਆਣੇ ਨੇ? ਕੀ ਤੁਹਾਨੂੰ ਪਤਾ ਹੈ ਕਿ ਪੋਲਿਟੀ ਤੋਂ ਕਿੰਨੇ ਕੁਐਸਚਨ ਆਣੇ ਨੇ? ਕੀ ਤੁਹਾਨੂੰ ਪਤਾ ਹੈ ਉਹ ਕੁਐਸਚਨਸ ਦਾ ਲੈਵਲ ਕੀ ਆਏਗਾ? ਈਜ਼ੀ, ਮੀਡੀਅਮ, ਟਫ, ਐਨਾਲਿਟੀਕਲ, ਕਿਹੜਾ ਲੈਵਲ ਆਊਗਾ? ਸਾਨੂੰ ਕੁਝ ਨਹੀਂ ਪਤਾ। ਸਾਡੇ ਕੋਲ ਇੱਕ syllabus ਹੈ, ਸਾਡੇ ਕੋਲ ਇੱਕ ਪ੍ਰੀਵੀਅਸ ਈਅਰ ਪੈਟਰਨ ਦਾ ਐਨਾਲਿਸਿਸ ਹੈ, ਪਰ ਅਸੀਂ ਉਹਦੇ ਨਾਲ ਸਿਰਫ ਗੈਸ ਕਰ ਸਕਦੇ ਹਾਂ, ਸਿਰਫ ਤੁੱਕਾ ਲਾ ਸਕਦੇ ਹਾਂ, ਸਿਰਫ ਇੱਕ ਪੈਟਰਨ ਨੂੰ ਸਮਝ ਸਕਦੇ ਹਾਂ, ਬਟ ਪ੍ਰਿਡਿਕਟ ਨਹੀਂ ਕਰ ਸਕਦੇ। Prelims is very unpredictable. ਦੂਸਰਾ, ਠੀਕ ਹੈ ਜੀ, ਕੱਟ ਆਫ ਦੀ ਗੱਲ ਤੇ ਆਪਾਂ ਕਰਨੀ ਨਹੀਂ, that is whole together a different issue. ਘੱਟ ਜਾਏਗੀ, ਵੱਧ ਜਾਏਗੀ, ਪਹਿਲਾਂ ਪੇਪਰ ਦੇਖ ਲਈਏ, ਉਹਦੇ ਮੁਤਾਬਿਕ ਪਤਾ ਲੱਗੂਗਾ। ਅਨਪ੍ਰੈਡਿਕਟੇਬਿਲਿਟੀ। ਲਓ ਜੀ, ਉਸ ਤੋਂ ਬਾਅਦ ਗੱਲ ਕਰੀਏ number of candidates. Number of candidates ਬਿਲਕੁਲ ਵਧ ਰਹੇ ਨੇ ਕਿਉਂਕਿ ਨੰਬਰ ਆਫ ਸੀਟਸ ਵੱਧ ਹੈ। ਕਿਉਂਕਿ ਨੰਬਰ ਆਫ ਸੀਟਸ ਵੱਧ ਹੈ ਜੀ, ਕਿਉਂਕਿ ਨੰਬਰ ਆਫ ਸੀਟਸ ਵੱਧ ਹੈ, ਨੰਬਰ ਆਫ ਕੈਂਡੀਡੇਟਸ ਵੀ ਵਧਣਗੇ। ਤੇ ਪਿਆਰੇ, ਹੁਣ ਮੈਨੂੰ ਇੱਕ ਗੱਲ ਦੱਸੋ, ਜ਼ਿਆਦਾ ਲੋਕ ਤਿਆਰੀ ਕਰ ਰਹੇ ਆ ਨਾ, ਹੈ ਨਾ? ਤੁਸੀਂ ਇਹ ਕਿਉਂ ਸੋਚ ਰਹੇ ਹੋ ਕਿ ਜ਼ਿਆਦਾ ਜੇ ਸੀਟ ਆ ਰਹੀ ਹੈ ਤੇ ਕੱਟ ਆਫ ਸ਼ਾਇਦ ਥੱਲੇ ਜਾਊਗੀ? ਕਿਆ ਪਤਾ ਉਲਟਾ ਇਹ ਚੀਜ਼ ਹੋ ਜੇ ਕਿ ਜ਼ਿਆਦਾ ਬੰਦੇ ਤਿਆਰੀ ਕਰ ਰਹੇ ਹੈ, ਸਾਰੇ ਕੈਂਡੀਡੇਟਸ ਵੱਧ ਤਿਆਰੀ ਕਰਨ ਤੇ ਉਹ ਕੱਟ ਆਫ ਨੂੰ ਹੋਰ ਉੱਪਰ ਲੈ ਜਾਣ। ਕੀ ਇਹ ਪੋਸਿਬਿਲਿਟੀ ਨਹੀਂ ਹੈ? ਇਹ ਪੋਸਿਬਿਲਿਟੀ ਹੈ ਨਾ। So why are you not working on that possibility?
ਆਪਾਂ ਇਹੀ ਚੀਜ਼ ਕਿਉਂ ਸੋਚ ਕੇ ਚੱਲ ਰਹੇ? ਮੈਨੂੰ ਬਹੁਤ ਸਟੂਡੈਂਟਸ ਦੇ ਮੈਸੇਜ ਆਏ ਕਿ ਸਰ, ਕਟ ਆਫ ਤੇ ਘੱਟ ਜਾਣੀ ਹੈ, ਸੀਟਾਂ ਬਹੁਤ ਹੈ। ਬਈ ਇਹ ਵੀ ਤਾਂ ਦੇਖੋ, ਉਹਦੇ ਨਾਲ ਨੰਬਰ ਆਫ ਕੈਂਡੀਡੇਟਸ ਵੀ ਤਾਂ ਵਧਣਗੇ। ਸੋ ਮੈਂ ਪਹਿਲਾਂ ਵੀ ਆਪਣੇ ਸ਼ਾਰਟ ਵਿੱਚ ਕਿਹਾ ਸੀ ਕਿ ਬਈ nobody can predict prelims cut off as of now. Paper ਤੋਂ ਪਹਿਲਾਂ ਜਿਹੜਾ ਵੀ ਬੰਦਾ ਕਟ ਆਫ ਪ੍ਰੈਡਿਕਟ ਕਰ ਰਿਹਾ, ਜਾਂ ਤੁਹਾਨੂੰ ਪਾਗਲ ਬਣਾ ਰਿਹਾ ਜਾਂ ਆਪ ਪਾਗਲ ਹੈ। ਸੋ ਪਲੀਜ਼ ਉੱਤੇ ਫੋਕਸ ਨਾ ਕਰੋ। ਤੀਸਰਾ ਰੀਜ਼ਨ ਕਿ ਪ੍ਰੀਲਿਮਸ ਤੇ ਫੋਕਸ ਕਿਉਂ ਕਰੋ ਬਾਈ, it's a ticket to mains, it's the ticket to write mains. ਬਾਈ, ਕਿਆ ਇੰਨਾ ਰੀਜ਼ਨ ਇਨਫ ਨਹੀਂ ਹੈ? ਤੁਸੀਂ ਇੰਨੇ ਜ਼ਿਆਦਾ ਪੂਲ ਆਫ ਪੀਪਲ ਤੋਂ ਘੱਟੋ ਘੱਟ ਨਹੀਂ ਤੁਸੀਂ ਲਾ ਲਓ ਕਿ ਬਈ ਪੰਦਰਾਂ ਹਜ਼ਾਰ ਬੱਚਾ ਤੇ ਪੇਪਰ ਦਊਗਾ ਨਾ ਪ੍ਰੀਲਿਮਸ ਦਾ। ਜੇ ਪੰਦਰਾਂ ਹਜ਼ਾਰ ਬੱਚਾ ਪ੍ਰੀਲਿਮਸ ਦਾ ਪੇਪਰ ਦੇ ਰਿਹਾ ਹੈ ਨਾ, ਉਹਦੇ ਵਿੱਚੋਂ ਕਿੰਨੇ ਕੁ ਬੱਚੇ ਮੇਨਸ ਲਿਖਣਗੇ? ਤਿੰਨ ਤੋਂ ਚਾਰ ਹਜ਼ਾਰ ਦੇ ਵਿੱਚ, ਚਾਰ ਹਜ਼ਾਰ ਲਗਾ ਲਓ ਐਟ ਮੈਕਸ। ਚਾਰ ਹਜ਼ਾਰ ਬੱਚਾ ਸਿਰਫ ਪੇਪਰ ਲਿਖੂਗਾ ਜੀ, ਚਾਰ ਹਜ਼ਾਰ ਬੱਚਾ। ਹੁਣ ਮੇਰੀ ਗੱਲ ਦੱਸੋ, ਇੰਨੇ ਲੋਕਾਂ ਵਿੱਚੋਂ ਇੰਨਾ ਜਿਹਾ ਕੰਪੀਟੀਸ਼ਨ ਸਿਰਫ ਸਿਲੈਕਟ ਹੋ ਰਿਹਾ ਹੈ, ਕੀ ਤੁਸੀਂ ਸ਼ੋਰ ਹੋ ਕਿ ਉਹ ਕੱਢ ਲਓਗੇ? ਜੇ ਹੁਣ ਲੱਗ ਰਿਹਾ ਨਾ ਕਿ ਨਹੀਂ ਸਰ, ਮੇਨਸ ਲਿਖਣਾ ਜ਼ਰੂਰੀ ਹੈ, ਰੈਂਕ ਮੇਨਸ ਬਣਾਏਗਾ, ਪਰ ਕੀ ਤੁਸੀਂ ਮੇਨਸ ਤੱਕ ਪਹੁੰਚ ਜਾਓਗੇ? ਆਪਣੇ ਤਰਫੋਂ ਸਵਾਲ ਪੁੱਛੋ ਜੀ। ਠੀਕ ਹੈ ਜੀ, ਸਵਾਲ ਆਪਣੇ ਆਪ ਤੋਂ ਪੁੱਛੋ ਕਿ ਮੈਂ ਬਿਲਕੁਲ ਕੁਆਲੀਫਾਈਡ ਹੈ ਕਿ ਮੈਂ ਮੇਨਸ ਲਿਖ ਲਾਂਗਾ? ਕਿਆ ਮੈਂ ਇੰਨਾ ਸ਼ੋਰ ਹੈ ਕਿ ਮੈਂ ਦੋ ਚਾਰ ਸਾਲ, ਪੰਜ ਸਾਲ ਤੋਂ ਤਿਆਰੀ ਕਰ ਰਿਹਾ? ਚਲੋ ਜੀ, ਅੱਗੇ ਆ ਜਾਓ, ਅੱਗੇ ਆ ਜਾਓ। ਸੈਕੰਡ ਥਿੰਗ ਜਿਹੜੀ ਬਈ ਤੁਸੀਂ ਕਰਨੀ ਹੈ, ਜਿਹੜੀ ਤੁਸੀਂ ਦੇਖੋਗੇ, that is, ਲਓ ਜੀ, ਸੈਕੰਡ ਥਿੰਗ ਜਿਹੜੀ ਤੁਸੀਂ ਦੇਖੋਗੇ, that is understand the exam syllabus. ਪਿਆਰਿਓ, ਐਗਜ਼ਾਮ syllabus ਨੂੰ ਅੰਡਰਸਟੈਂਡ ਕਰ ਲਓ। ਮੈਂ ਸਮਝਾਉਂਗਾ ਹੁਣੀ ਐਗਜ਼ਾਮ syllabus ਕੀ ਕਹਿੰਦਾ ਹੈ, ਪਰ ਉਸ ਤੋਂ ਪਹਿਲਾਂ ਤੀਸਰੀ ਜਿਹੜੀ ਮੇਨ ਗੱਲ ਤੁਸੀਂ ਦੇਖਣੀ ਹੈ ਨਾ, ਆਪਣਾ ਲੈਵਲ ਆਫ ਪ੍ਰੈਪਰੇਸ਼ਨ ਜ਼ਰੂਰ ਟੈਸਟ ਕਰਿਓ। ਆਪਣਾ ਲੈਵਲ ਆਫ ਪ੍ਰੈਪਰੇਸ਼ਨ ਜ਼ਰੂਰ ਟੈਸਟ ਕਰੋ। ਇਹ ਤਿੰਨ ਚੀਜ਼ਾਂ ਨੂੰ ਜੇ ਤੁਸੀਂ, ਸੌਰੀ, ਇਹ ਤਿੰਨ ਚੀਜ਼ਾਂ ਨੂੰ ਬਈ ਜੇ ਤੁਸੀਂ ਫੋਲੋ ਕਰ ਲਓਗੇ, ਇਹ ਤਿੰਨ ਚੀਜ਼ਾਂ ਨੂੰ ਜੇ ਤੁਸੀਂ ਫੋਲੋ ਕਰ ਲਓਗੇ, ਤੁਹਾਡੀ ਪ੍ਰੋਪਰ ਇੱਕ ਇੰਟੀਗ੍ਰੇਟਿਡ ਟੌਪਰ ਵਰਗੀ ਸਟ੍ਰੈਟਜੀ ਬਣ ਜੂਗੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਮੈਂ ਦੱਸ ਦਿੱਤਾ, first priority shall be prelims, ਬਿਲਕੁਲ ਸਹੀ ਗੱਲ ਹੈ। ਹੁਣ ਬਈ ਆਪਾਂ ਚੱਲਦੇ ਹਾਂ ਨੈਕਸਟ ਚੀਜ਼ ਤੇ, ਅੰਡਰਸਟੈਂਡਿੰਗ ਦਾ ਐਗਜ਼ਾਮ syllabus. ਪਿਆਰਿਓ, ਯਾਰ ਤੁਸੀਂ ਇਹ ਗੱਲ ਕਿਉਂ ਨਹੀਂ ਮੰਨਦੇ ਕਿ ਯਾਰ ਕੁਝ ਚੀਜ਼ਾਂ ਜੇ ਤੁਸੀਂ syllabus ਦੇਖੋਗੇ ਨਾ, ਕਾਮਨ ਹੈ? ਠੀਕ ਹੈ, ਇਹ ਪੰਜ ਕੋਰ ਸਬਜੈਕਟਸ ਹੈ, ਇਹਨਾਂ ਨੂੰ ਮੈਂ ਕਹਿਣਾ ਹੁੰਦਾ ਹੈ ਜੀ ਕੋਰ ਸਟੈਟਿਕ ਸਬਜੈਕਟਸ। ਠੀਕ ਹੈ ਜੀ, ਇਹਦਾ ਨਾਮ ਆਪਾਂ ਦੇ ਸਕਦੇ ਹਾਂ ਕੋਰ ਸਟੈਟਿਕ ਸਬਜੈਕਟਸ। ਇਹ ਤੁਸੀਂ ਪ੍ਰੀ ਵਾਸਤੇ ਵੀ ਕਰਨੇ ਆ, ਤੁਸੀਂ ਮੇਨਸ ਵਾਸਤੇ ਵੀ ਕਰਨੇ ਆ। ਇਸ ਤੋਂ ਬਿਨਾ ਪੇਪਰ ਨਿਕਲਣਾ ਹੀ ਨਹੀਂ। ਇਸ ਤੋਂ ਬਿਨਾ ਜੇ ਤੁਸੀਂ ਸੋਚ ਰਹੇ ਹੋ ਪੇਪਰ ਨਿਕਲੂਗਾ, ਕੁਝ ਵੀ ਨਹੀਂ ਨਿਕਲਣਾ, ਪ੍ਰੀ ਵੀ ਨਹੀਂ ਨਿਕਲਣਾ। ਤੇ ਯਾਰ ਇਹ ਤੇ ਮੇਨਸ ਵੀ ਆਣੇ ਆ। ਆਪਾਂ ਇਹਨਾਂ ਨੂੰ ਫਸਟ ਪ੍ਰਾਇੋਰਟੀ ਤੇ ਕਿਉਂ ਨਹੀਂ ਕਰਦੇ? ਜੀਓਗ੍ਰਾਫੀ G S one mains ਚ ਆਣਾ, ਐਨਵਾਇਰਮੈਂਟ ਜਿਹੜਾ ਹੈ G S four mains ਦਾ ਪਾਰਟ ਹੈ। ਦੇਖੋ ਆਣਾ ਹੈ ਕਿ ਨਹੀਂ?
ਸੋ ਤੁਸੀਂ ਆਪ ਇਹ ਚੀਜ਼ਾਂ ਦੇਖੋ, environment and science, G S four, ਤੁਸੀਂ ਆਪ ਦੇਖੋ ਕਿ ਜੋ ਤੁਸੀਂ ਪ੍ਰੀ ਦੀ ਤਿਆਰੀ ਕਰ ਰਹੇ ਹੋ, ਆਟੋਮੈਟਿਕਲੀ ਮੇਨਸ ਦੀ ਤਿਆਰੀ ਵੀ ਹੋ ਰਹੀ ਹੈ। ਪਰ ਹੁਣ ਤੁਹਾਡਾ ਅਗਲਾ ਸਵਾਲ ਹੋਣਾ ਚਾਹੀਦਾ, ਸਰ, ਜਿਹੜੇ ਓਨਲੀ ਮੇਨਸ ਦੇ ਟੌਪਿਕ ਹੈ, ਉਹਨਾਂ ਦਾ ਕੀ ਹੋਏਗਾ? ਜਿੱਦਾਂ ਜਿਹੜੇ ਪ੍ਰੀਲਿਮਸ ਚ ਆਂਦੇ ਹੀ ਨਹੀਂ, governance and I R prelims ਚ ਨਹੀਂ ਆਂਦਾ ਜੀ, ਐਥਿਕਸ ਐਂਡ ਸੋਸਾਇਟੀ ਪ੍ਰੀਲਿਮਸ ਚ ਨਹੀਂ ਆਂਦਾ ਜੀ, internal security, statist statistics and case studies prelims ਚ ਨਹੀਂ ਆਂਦੀ। ਜੇ ਤੁਸੀਂ ਉਹ ਸਾਰੇ ਕੋਰ ਸਬਜੈਕਟਸ ਕਰ ਲਓਗੇ ਨਾ ਅੱਛੀ ਤਰ੍ਹਾਂ ਪ੍ਰੀਲਿਮਸ ਲਈ, ਤੇ ਪਿਆਰਿਓ, ਸਿਰਫ only this will be remaining, ਸਿਰਫ ਇਹ ਵਾਲਾ ਜਿਹੜਾ ਸਬਜੈਕਟ ਹੈ, ਸਿਰਫ ਇਹ ਰਹਿ ਜਾਏਗਾ। ਤੁਹਾਨੂੰ ਪਤਾ ਹੈ ਨਾ ਇਸ ਗੱਲ ਦਾ, ਸਿਰਫ ਇਹ ਰਹਿ ਜਾਣਗੇ। ਤੇ ਪਿਆਰਿਓ, ਹੁਣ ਸਮਝੋ, ਵਾਟ ਇਫ ਕਿ ਤੁਸੀਂ ਕਹਿੰਦੇ ਹੋ ਕਿ ਮੇਰੀ ਤਾਂ ਪ੍ਰੀ ਦੀ ਬਹੁਤ ਤਿਆਰੀ ਹੈ। ਤੁਸੀਂ ਕਹੋਗੇ, ਸਰ, ਮੈਂ ਉਹ ਸਬਜੈਕਟ ਵੀ ਨਾਲ ਨਾਲ ਕਰ ਲਾਂ? ਤੁਸੀਂ ਕਹੋਗੇ, ਸਰ, ਕੀ ਮੈਂ ਉਹ ਸਬਜੈਕਟ ਵੀ ਨਾਲ ਨਾਲ ਕਰ ਲਾਂ? ਮੈਂ ਕਰ ਸਕਦਾ ਹਾਂ। ਪਿਆਰਿਓ, I will recommend, first of all ਤੁਸੀਂ ਆਪਣੀ ਤਿਆਰੀ ਚੈੱਕ ਕਰੋ। ਸਭ ਤੋਂ ਪਹਿਲਾਂ ਆਪਣਾ ਲੈਵਲ ਆਫ ਪ੍ਰੀਪਰੇਸ਼ਨ ਚੈੱਕ ਕਰੋ। ਕੌਣ ਸਾ, ਕਿਹੜਾ ਵਾਲਾ ਜੀ? ਮੈਨੂੰ ਬੱਚੇ ਨੇ ਅੱਜ ਹੀ ਪੁੱਛਿਆ ਸੀ, ਸਰ, ਕੌਣ ਸੀ ਤਿਆਰੀ? ਦੇਖ ਪਿਆਰਿਆ, ਪ੍ਰੀਲਿਮਸ ਦੀ ਗੱਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਇੱਕ ਮੌਕ ਟੈਸਟ ਦਿਓ। ਇੱਕ ਮੌਕ ਟੈਸਟ ਦੇ ਵਿੱਚ ਆਪਣੀ ਪ੍ਰੀਲਿਮਸ ਦੀ ਤਿਆਰੀ ਜਿਹੜੀ ਤੁਹਾਡੀ ਹੈਗੀ ਹੈ ਨਾ, ਉਹਨੂੰ ਜੱਜ ਕਰੋ। ਜਦੋਂ ਤੁਸੀਂ ਉਹਨੂੰ ਜੱਜ ਕਰ ਲਓਗੇ, ਜਦੋਂ ਤੁਹਾਨੂੰ ਪਤਾ ਲੱਗ ਜਾਏਗਾ, ਤੁਸੀਂ ਸਾਰਾ ਦੇਖ ਲਿਆ, ਉਸ ਤੋਂ ਬਾਅਦ ਡਿਸਾਈਡ ਕਰੋ ਕਿ ਕੀ ਮੈਂ ਮੇਨਸ ਦਾ ਪੇਪਰ ਹੁਣ ਤਿਆਰੀ ਸ਼ੁਰੂ ਕਰਦਾ ਕਿ ਮੈਂ ਉਹਨੂੰ ਬਾਅਦ ਚ ਕਰਾਂ। ਫੋਰ ਐਗਜ਼ਾਮਪਲ, ਤੁਸੀਂ ਮੌਕ ਟੈਸਟ ਦਿੱਤਾ, ਦੋ ਸੌ ਨੰਬਰ ਦਾ ਮੌਕ ਟੈਸਟ ਹੈ ਫੋਰ ਐਗਜ਼ਾਮਪਲ। ਚਲੋ ਜੀ, ਅਸੀਂ ਜੇ ਤੁਸੀਂ ਅੱਡਾ ਚੌਵੀ ਸੱਤ ਦੇ ਪਲੇਟਫਾਰਮ ਤੇ ਜਾਓਗੇ, ਉੱਥੇ ਸਾਡੇ ਵੀ ਮੌਕ ਟੈਸਟ ਫ੍ਰੀ ਪਏ ਹੈ, ਠੀਕ ਹੈ ਜੀ, ਆਪਾਂ ਹੀ ਤਿਆਰ ਕੀਤੇ ਆ ਸਪੈਸੀਫਿਕਲੀ ਫॉर ਪ੍ਰੀਲਿਮਸ। ਤੁਸੀਂ ਉੱਥੇ ਜਾ ਕੇ ਅਟੈਂਪਟ ਕਰੋ। ਤੁਸੀਂ ਕਹੋਗੇ, ਯਾਰ, ਮੇਰੇ ਬਹੁਤ ਵਧੀਆ ਨੰਬਰ ਆ ਗਏ, ਮੇਰੇ ਇੱਕ ਸੌ ਤੀਹ, ਇੱਕ ਸੌ ਚਾਲੀ ਦੇ ਗੇੜ ਵਿੱਚ ਨੰਬਰ ਆ ਗਏ, ਬਹੁਤ ਵਧੀਆ, ਤੁਹਾਡਾ ਪ੍ਰੀ ਤਿਆਰ ਹੈ, ਤੁਸੀਂ ਮੇਨਸ ਦੇ ਸਬਜੈਕਟ ਚੱਕ ਸਕਦੇ ਹੋ। ਤੁਸੀਂ ਕਹੋਗੇ, ਨਹੀਂ ਸਰ, ਮੇਰੇ ਸੌ ਤੋਂ ਲੈ ਕੇ ਇੱਕ ਸੌ ਦਸ ਤੱਕ ਨੰਬਰ ਆ ਰਿਹਾ ਹੈ। ਮੈਂ ਫਿਰ ਵੀ ਕਹੂੰਗਾ ਕਿ ਚਲ ਬੱਚਾ, ਇਹ ਵੀ ਐਵਰੇਜ ਨੰਬਰ ਹੈ, ਕੋਈ ਗੱਲ ਨਹੀਂ, ਠੀਕ ਹੈ, ਐਵਰੇਜ ਨੰਬਰ ਹੈ, ਉਸ ਮੌਕ ਦੇ ਹਿਸਾਬ ਨਾਲ ਤੂੰ ਥੋੜਾ ਜਿਹਾ ਇੱਕ ਅੱਧਾ ਮੇਨਸ ਪੜ੍ਹ ਲੈ। ਪਰ ਜੇ ਤੁਹਾਡੇ ਬਿਲੋ ਸੌ ਆਂਦੇ ਹੈ, ਕਿਉਂਕਿ ਬਈ ਇੱਥੇ ਨੈਗੇਟਿਵ ਮਾਰਕਿੰਗ ਨਹੀਂ ਹੈ, ਤੁਹਾਡੇ ਬਿਲੋ ਸੌ ਆਂਦੇ ਹੈ, ਬਾਈ ਕੁਛ ਨਾ ਕਰ, ਚੁੱਪਚਾਪ ਪ੍ਰੀਲਿਮਸ ਦੀ ਤਿਆਰੀ ਕਰੋ, ਚੁੱਪਚਾਪ ਪ੍ਰੀਲਿਮਸ ਦੀ ਤਿਆਰੀ ਕਰੋ, ਹੋਰ ਕੁਛ ਨਹੀਂ ਕਰਨਾ। ਮੌਕ ਟੈਸਟ ਨਹੀਂ ਮਿਲ ਰਿਹਾ, ਸਾਨੂੰ ਕੰਟੈਕਟ ਕਰੋ, ਥੱਲੇ ਨੰਬਰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਸਾਰਾ ਕੁਝ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ। ਪਰ ਅਟੈਂਪਟ ਕਰੋ ਮੌਕ, ਉਹੀ ਤੁਹਾਨੂੰ ਦੱਸੇਗਾ ਕਿ ਤੁਹਾਡਾ ਲੈਵਲ ਆਫ ਪ੍ਰੈਪਰੇਸ਼ਨ ਕੀ ਹੈ। ਹੋਰ ਕੌਣ ਦੱਸੇਗਾ? Who will assess you? Only the mock test will assess you. ਉਹਦੇ ਹਿਸਾਬ ਨਾਲ ਦੇਖੋ ਕਿ ਬਈ ਸਰ, ਜਿਹੜੀ ਤੁਸੀਂ ਆ ਤਿਆਰੀ ਕਹਿ ਰਹੇ ਸੀ, ਇਹ ਸਬਜੈਕਟ ਕਹਿ ਰਹੇ ਸੀ, ਕਿ ਮੈਂ ਇਹ ਪ੍ਰੀ ਦੇ ਟਾਈਮ ਹੀ ਚੱਕ ਲਾਂ ਕਿ ਪ੍ਰੀ ਤੋਂ ਬਾਅਦ ਚੱਕਾਂ? ਇਹੀ ਤੁਹਾਨੂੰ ਜਵਾਬ ਦੇਗਾ। ਸੋ ਹੁਣ ਪਿਆਰਿਓ, ਇਹ ਤਿੰਨ ਸਟੇਜੇਸ ਤੁਸੀਂ ਫੋਲੋ ਕਰੋ। ਉਸ ਤੋਂ ਬਾਅਦ ਜੇ ਤੁਹਾਡੇ ਨੰਬਰ ਉਸ ਗੇੜ ਵਿੱਚ ਆ ਰਹੇ ਨੇ, ਤੇ ਤੁਸੀਂ ਨਾਲ ਨਾਲ ਥੋੜਾ ਬਹੁਤ ਮੇਨਸ ਦਾ ਸ਼ੁਰੂ ਕਰ ਦਿਓ। ਤੁਸੀਂ ਕੀ ਕਰ ਸਕਦੇ ਹੋ? ਠੀਕ ਹੈ, ਵਨ ਆਨਸਰ ਪਰ ਡੇ।
ਵਨ ਆਨਸਰ ਪਰ ਡੇ, ਯਾਨੀ ਕਿ ਰੋਜ਼ ਦਾ ਇੱਕ ਆਨਸਰ ਲਿਖੋ। ਮੈਨੂੰ ਦਿਖਾ ਸਕਦੇ ਹੋ, ਟੈਲੀਗ੍ਰਾਮ ਤੇ ਸਾਨੂੰ ਭੇਜ ਦਿਆ ਕਰੋ, ਕੋਈ ਗੱਲ ਨਹੀਂ, ਮੈਂ ਚੈੱਕ ਕਰ ਲੂੰਗਾ ਪਰਸਨਲੀ। ਵਨ ਆਨਸਰ ਪਰ ਡੇ ਲਿਖੋ। ਇੱਕ ਟਾਈਮ ਟੇਬਲ ਬਣਾ ਲਓ ਕਿ ਸਰ, ਮੈਂ ਅੱਜ ਟੈਸਟ ਦਿੱਤਾ ਹੈ, ਜੇ ਇਸ ਟੈਸਟ 'ਚ ਇੰਨੇ ਨੰਬਰ ਨਹੀਂ ਆਏ ਤੇ ਫਿਰ ਮੈਂ ਮੇਨਸ ਨਹੀਂ ਕਰਦਾ। ਆਪਣੇ ਆਪ ਨੂੰ ਅਸੈਸ ਕਰਨਾ ਪੈਣਾ ਹੈ। ਪਰ at this point of time ਜੇ ਤੁਸੀਂ ਵੀਡੀਓ 'ਚ ਨਾ ਇੱਥੇ ਤੱਕ ਪਹੁੰਚ ਗਏ ਹੋ, ਤੁਹਾਨੂੰ ਲੱਗਦਾ ਹੈ ਕਿ ਸਰ, ਮੇਰੀ ਤੇ ਪ੍ਰੀਲਿਮਸ ਦੀ ਪ੍ਰੈਪਰੇਸ਼ਨ ਹੈ ਹੀ ਨਹੀਂ, ਫਿਰ ਤੁਸੀਂ ਸਿਰਫ ਪ੍ਰੀਲਿਮਸ ਤੇ ਫੋਕਸ ਕਰੋ। ਸੋ ਪਿਆਰਿਓ, ਜੇ ਤੁਹਾਨੂੰ ਲੱਗਦਾ ਹੈ ਕਿ ਪ੍ਰੀਲਿਮਸ ਦੇ ਟੌਪਿਕ, ਪ੍ਰੀਲਿਮਸ ਸਪੈਸੀਫਿਕ ਟੌਪਿਕ ਹੀ ਆਪਣੇ ਕਲੀਅਰ ਨਹੀਂ ਹੋਏ, ਰੋਜ਼ ਆਪਣੀ ਗਿਆਰਾਂ ਵਜੇ ਕਲਾਸ ਹੁੰਦੀ ਹੈ, ਤੁਹਾਨੂੰ YouTube ਤੇ ਮੈਂ ਪੜ੍ਹਾਉਣਾ ਨਾ, ਤੁਸੀਂ ਉਹ ਦੇਖੋ, ਠੀਕ ਹੈ? ਫਿਰ ਵੀ ਗੱਲ ਨਹੀਂ ਬਣਦੀ, ਤੁਹਾਨੂੰ ਲੱਗ ਰਿਹਾ ਕਿ ਨਹੀਂ, ਮੈਂ ਤੁਹਾਨੂੰ ਕੁਝ ਬੈਟਰ ਗਾਈਡ ਕਰ ਸਕਦਾ ਹਾਂ, ਬਈ ਇਹ ਤੁਹਾਡੇ ਸਾਹਮਣੇ ਨੰਬਰ ਆ ਰਿਹਾ। ਕੋਈ ਵੀ ਮੇਰੀ ਗਾਈਡੈਂਸ ਦੀ ਲੋੜ ਹੈ ਕਿ ਸਰ, ਕੋਈ ਸ਼ਡਿਊਲ ਬਣਾਉਣਾ ਹੈ, ਸਰ, ਮੌਕ ਟੈਸਟ ਨਹੀਂ ਮਿਲ ਰਿਹਾ, anything, I will be available here. ਮੈਂ ਤੁਹਾਡੇ ਲਈ ਇੱਥੇ ਅਵੇਲੇਬਲ ਰਹਾਂਗਾ, ਠੀਕ ਹੈ ਪਿਆਰਿਓ? ਸੋ that's it. ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਬਈ ਅੱਜ ਤੋਂ ਬਾਅਦ ਇਹ ਕਲੈਰਿਟੀ ਆਪਣੀ, ਜਿਹਨੂੰ ਆਪਾਂ ਕਹਿੰਦੇ ਹਾਂ ਨਾ ਸੈਲਫ ਅਸੈਸਮੈਂਟ ਹੋ ਜਾਏਗੀ ਕਿ ਕੀ ਮੈਂ ਪ੍ਰੀ ਵਾਸਤੇ ਤਿਆਰੀ ਕਰਾਂ ਹੁਣ ਜਾਂ ਮੇਨਸ ਵਾਸਤੇ ਕਰਾਂ ਜਾਂ ਮੈਂ ਇੰਟੀਗ੍ਰੇਟਿਡ ਸਟ੍ਰੈਟਜੀ ਕਿਹੜੀ ਬਣਾਵਾਂ। ਸੋ ਮੇਰੇ accordingly integrated strategy will be more focus, priority on the prelims. ਤੇ ਜੇ ਜ਼ਿਆਦਾ ਹੀ ਕੁਝ ਕਰਨਾ ਹੈ, ਰੋਜ਼ ਦਾ ਇੱਕ ਆਨਸਰ ਲਿਖ ਲਓ, ਜਿਹੜਾ ਕਿ ਮੈਂ ਦੱਸ ਚੁੱਕਿਆ। ਠੀਕ ਹੈ ਪਿਆਰਿਓ? ਸੋ ਬਈ ਅੱਜ ਲਈ ਇੰਨਾ ਹੀ ਸੀਗਾ। ਉਮੀਦ ਕਰਦਾ ਹਾਂ ਸੈਸ਼ਨ ਪਸੰਦ ਆਇਆ ਹੋਵੇਗਾ। ਵਧੀਆ ਲੱਗਿਆ ਤੇ ਬਈ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ।